ਤੁਸੀਂ ਅੱਜ ਵੱਡੀ ਗਿਣਤੀ ਚੋਰੇ ਕਵਰੇਜ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਅੱਜ ਮੌਜੂਦ ਨੇ ਸਾਡੇ ਐਮਐਲਏ ਬਟਾਲੇ ਤੋਂ ਤੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸੈਰੀਕਲਸੀ ਜੀ ਸਾਡੇ ਪਾਰਟੀ ਦੇ ਦੋਨੋਂ ਜਰਨਲ ਸਕੱਤਰ ਡਾਕਟਰ ਸਨੀ ਆਲੂਵਾਲੀਆ ਜੀ ਤੇ ਨਾਲ ਸਰਦਾਰ ਹਰਚੰਦ ਸਿੰਘ ਜੀ ਬਰਸਲ ਸਾਹਿਬ ਸਾਡੇ ਚੇਅਰਮੈਨ ਆਮ ਆਦਮੀ ਪਾਰਟੀ ਤੋਂ ਨੀਲ ਗਰਗ ਜੀ ਤੇ ਸਾਰੇ ਸਾਥੀ ਬੀਤੀ ਕੱਲ ਸੁਖਵੀਰ ਸਿੰਘ ਬਾਦਲ ਨੇ ਇੱਕ ਬਿਆਨ ਦਿੱਤਾ ਹੈ ਉਹਨਾਂ ਦਾ ਬਿਆਨ ਹੈ ਕਿ ਡੰਡਾ ਚਲਾਉਣ ਵਾਲਾ ਮੁੱਖ ਮੰਤਰੀ ਸਮੱਸਿਆਵਾਂ ਦਾ ਹੱਲ ਕਰ ਸਕਦਾ ਹੈ ਕਿਹੜਾ ਡੰਡਾ ਬਾਦਲ ਸਾਹਿਬ ਅੱਜ ਸਵਾਲ ਪੁੱਛਣਾ ਚਾਹੁੰਦੇ ਆਂ ਅਸੀਂ ਕਿਹੜਾ ਡੰਡਾ ਜਿਹੜੇ ਸਰਦਾਰ ਭਗਵਾਨ ਸਿੰਘ ਮਾਨ ਨੇ ਮਾਨਯੋਗ ਮੁੱਖ ਮੰਤਰੀ ਪੰਜਾਬ ਉਹ ਡੰਡਾ ਚਲਾਉਂਦੇ ਨੇ ਨਸ਼ਾ ਤਸਕਰਾਂ ਤੇ ਭਗਵਾਨ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਮਾਫੀਏ ਤੇ ਭਗਵਾਨ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਗੈਂਗਸਟਰਾਂ ਤੇ ਭਗਵਾਨ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਚੇਨ ਸਨੈਕਟਰਾਂ ਤੇ ਭਗਵਾਨ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਲੁੱਟਾਂ ਖੋਹਾਂ ਕਰਨ ਵਾਲਿਆਂ ਤੇ ਭਗਵਾਨ ਸਿੰਘ ਮਾਨ ਜੀ ਡੰਡਾ ਹਰ ਉਸ ਬਸ਼ਰ ਤੇ ਚਲਾਉਂਦੇ ਨੇ ਜਿਹੜੇ ਤੇ ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਕਾਨੂੰਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਉਹਾਂ ਜੋ ਤੁਹਾਡੇ ਨਾਲ ਗੱਲ ਕਰੀਏ ਇੱਕ ਕਸਾਈ ਜਿਹੜਾ ਰੋਜ਼ ਬੱਕਰੇ ਵੜਦਾ ਹੋਵੇ ਉਹ ਇਨਸਾਨੀਅਤ ਦਾ ਪਾਠ ਪੜ੍ਹਾਵੇ ਤੇ ਦੱਸੇ ਕਿ ਜਾਨ ਦੀ ਕੀ ਕੀਮਤ ਹੁੰਦੀ ਹੈ ਉਹ ਕੰਮ ਤੁਸੀਂ ਕੀਤਾ ਸੁਖਵੀਰ ਸਿੰਘ ਬਾਦਲ ਜੀ ਅੱਜ ਪੰਜਾਬ ਭੁੱਲਿਆ ਨਹੀਂ ਪੰਜਾਬ ਨੂੰ ਯਾਦ ਆ ਤੁਸੀਂ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ ਪੂਰੇ ਪੰਜਾਬ ਦੇ ਅੰਦਰ ਉਹ ਵੀ ਜਿਹੜੇ ਤਿੰਨ ਵੀ ਨੇ ਉਹ ਵੀ ਤਿੰਨ ਖਿੰਡਗੇ ਕਿਸੇ ਦਾ ਹੋਰ ਪਾਸੇ ਨੂੰ ਮੂੰਹ ਹੈ ਕਿਸੇ ਦਾ ਹੋਰ ਪਾਸੇ ਨੂੰ ਆ ਪਤਾ ਕਿਉਂ ਕਦੇ ਕਾਰਨ ਦੇਖਿਆ ਅੰਦਰ ਝਾਤੀ ਮਾਰੀ ਹੈ ਕਦੇ ਆਪਣਾ ਅੰਦਰ ਫਰੋਲਿਆ ਕਦੇ ਕਾਰਨ ਕੀ ਹੋਇਆ ਤੁਸੀਂ ਵੀ ਡੰਡੇ ਚਲਾਏ ਨੇ ਤੁਸੀਂ ਪਤਾ ਕਰਦੇ ਤੇਰੇ ਡੰਡੇ ਚਲਾਏ ਨੇ ਤੁਸੀਂ ਡੰਡੇ ਚਲਾਏ ਨੇ ਲੋਕਾਂ ਦੀਆਂ ਭਾਵਨਾਵਾਂ ਤੇ ਜਦੋਂ ਬਰਗਾੜੀ ਦੇ ਵਿੱਚ ਗੋਲੀकांड ਕੀਤਾ ਨਾ ਉਦੋਂ ਤੁਸੀਂ ਕਿੱਥੇ ਸੀ ਉਦੋਂ ਤੁਸੀਂ ਇਹ ਮੈਸੇਜ ਦਿੱਤਾ ਇਹ ਡੰਡਾ ਚਲਾਉਣ ਹਲਾ ਹੀ ਇੱਕ ਇਸ ਤਰ੍ਹਾਂ ਦਾ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਹੋਣਾ ਚਾਹੀਦਾ ਕਿ ਨਿਹੱਥੇ ਬੈਠੇ ਸੰਘਾਂ ਤੇ ਜਿਹੜੀ ਸੰਗਤ ਬੈਠੀ ਪਾਠ ਕਰਦੀ ਹੋਵੇ ਵਾਇਗਰੂ ਵਾਇਗਰੂ ਦਾ ਜਾਪ ਕਰਦੀ ਹੋਵੇ ਉਹਨਾਂ ਤੇ ਡੰਡੇ ਚਲਾਈਏ ਉਹਨਾਂ ਤੇ ਡੰਡੇ ਨਹੀਂ ਗੋਲੀਆਂ ਚਲਾਈਏ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਤੁਸੀਂ ਬਾਈਬਲ ਕਲਾਂ ਦੇ ਵਿੱਚ ਤੁਸੀਂ ਗੋਲੀकांड ਕੀਤਾ ਕੀ ਕਸੂਰ ਸੀਗਾ ਵੱਡਾ ਸਵਾਲ ਹੈ ਕਸੂਰ ਕੀ ਸੀ ਸੰਗਤ ਦਾ ਜੇ ਕੋਈ ਸੰਗਤ ਗੁਰੂ ਗ੍ਰੰਥ ਸਾਹਿਬ ਮਾਰਾ ਦੀ ਬੇਅਦਬੀ ਜਿਹੜੇ ਤੁਹਾਡੇ ਰਾਜ ਦੇ ਵਿੱਚ ਹੋਈ ਔਰ ਇੱਕ ਵਾਰ ਨਹੀਂ ਹੋਈ ਜਗਾ ਜਗਾ ਹੋਈ ਔਰ ਤੁਸੀਂ ਖੁਦ ਉਸ ਗੱਲ ਨੂੰ ਇਕਰਾਰ ਕੀਤਾ ਕਿ ਹਾਂ ਅਸੀਂ ਕਰਵਾਈ ਸਭ ਤੋਂ ਗਲਤੀਆਂ ਹੋਈਆਂ ਤੁਸੀਂ ਜਾ ਕੇ ਕਿਹਾ ਤੇ ਬਾਹਰ ਨਿਕਲ ਕੇ ਫੇਰ ਮੁੱਕਰ ਗਏ ਉਦੋਂ ਤੱਕ ਗੁਰੂ ਸਮਰਾਟ ਸੀ ਜਦੋਂ ਅਕਾਲ ਤਖਤ ਤੇ ਤੁਸੀਂ ਚੜੇ ਜਾ ਕੇ ਔਰ ਜਾ ਕੇ ਕਿਹਾ ਕਿ ਹਾਂ ਅਸੀਂ ਅਸੀਂ ਇਹ ਸਾਰੀਆਂ ਵੱੱਜਰ ਗਲਤੀਆਂ ਕੀਤੀਆਂ ਜਿਵੇਂ ਹੀ ਉੱਥੋਂ ਬਾਹਰ ਨਿਕਲੇ ਇਹ ਜਿਹੜੀ ਸਮਾਜ ਦੀ ਤੱਤੀ ਹਵਾ ਜਦੋਂ ਉਹਨੂੰ ਫੇਰ ਲੱਗੀ ਜਦਿ ਉਹ ਫੇਰ ਗੁਲਾਟੀ ਮਾਰਦੀ ਐ ਗਿਊ ਟਰਨ ਲੈ ਲਿਆ ਉਸ ਤੋਂ ਬਾਅਦ ਚੋ ਕਹਿੰਦੇ ਕਹਿੰਦੇ 나 ਜੀ ਮੈਂ ਤਾਂ ਪਾਰਟੀ ਦੇ ਭਲੇ ਲਈ ਇਹ ਸੋਚਿਆ ਸੀ ਐਡੇ ਵੱਡੇ ਗੁਨਾਹ ਕਰਕੇ ਐਡੇ ਵੱਡੇ ਪਾਪ ਕਰਕੇ ਗੁਨਾਹ ਹੁੰਦੇ ਨੇ ਅਲੱਗ ਪਾਪ ਹੁੰਦੇ ਨੇ ਅਲੱਗ ਤੁਸੀਂ ਗੁਨਾਹ ਨਹੀਂ ਕੀਤਾ ਤੁਸੀਂ ਪਾਪ ਕੀਤਾ ਜਿੱਥੇ ਲੱਖਾਂ ਲੋਕਾਂ ਦੀ ਕਰੋੜਾਂ ਲੋਕਾਂ ਦੀ ਕਰੋੜਾਂ ਸੰਗਤ ਦੀ ਜਿੱਥੇ ਸ਼ਰਧਾ ਜੁੜੀ ਹੋਵੇ ਤੁਸੀਂ ਮਹਾਰਾਜ ਵੀ ਨਹੀਂ ਬਖਸ਼ੇ ਤੁਸੀਂ ਗੁਰੂ ਮਾਰਾ ਹੀ ਨਹੀਂ ਬਖਸ਼ੇ ਮਾਰੇ ਦੇ ਅੰਦਰ ਰੂੜੀਆਂ ਤੇ ਪਾੜ ਕੇ ਸੜਤੇ ਘਰੇ ਬੈਠ ਕੇ ਤੁਸੀਂ ਕਿਹੜੇ ਕਿਹੜੇ ਫੈਸਲੇ ਲੱਤੇ ਬੱਚਾ ਬੱਚਾ ਪੰਜਾਬ ਦਾ ਜਾਣਦਾ ਫੇਰ ਸੋਚਿਆ ਸੀ ਵੀ ਸ਼ਾਇਦ ਸਵੇਰ ਦਾ ਭੋਲਿਆ ਸ਼ਾਮ ਨੂੰ ਘਰ ਮੁੜੇ ਆਊਗਾ ਤੁਸੀਂ ਭੁੱਲਾ ਕੀਤੀਆਂ ਤੁਸੀਂ ਸਾਰੀਆਂ ਗਲਤੀਆਂ ਕੀਤੀਆਂ ਫੇਰ ਉਦੋਂ ਬਾਅਦ ਚੋਂ ਅਸੀਂ ਸਾਰਿਆਂ ਨੇ ਪੰਜਾਬ ਵਾਸੀਆਂ ਨੇ ਸੋਚਿਆ ਵੀ ਖੈਰ ਕੋਈ ਗੱਲ ਨਹੀਂ ਬੰਦਾ ਸੁਧਰ ਗਿਆ ਮਾਫੀ ਮੰਗ ਲਈ ਸ਼ਾਇਰ ਕੁਝ ਹੋਊਗਾ ਪਰ ਨਾ ਤੁਸੀਂ ਬਾਜ ਨਹੀਂ ਆਏ ਤੁਸੀਂ ਉਥੋਂ ਬਾਹਰ ਨਿਕਲਦੇ ਸਾਰ ਆਪਣੀ ਮਾੜੀ ਸਿਆਸਤ ਚਮਕਾਉਣ ਦੇ ਚੱਕਰ 'ਚ ਤੁਸੀਂ ਜਥੇਦਾਰ ਲਾਇਆ ਔਰ ਲਾਇਆ ਵੀ ਕਿਵੇਂ ਇੱਕ ਗਰੀਮਾ ਹੁੰਦੀ ਹੈ ਕਿਸੇ ਵੀ ਚੀਜ਼ ਦੀ ਇੱਕ ਕਾਬਲ ਜਥੇਦਾਰਾਂ ਨੂੰ ਅਵਲ ਜਥੇਦਾਰਾਂ ਨੂੰ ਤੁਸੀਂ ਲਾਇਆ ਔਰ ਉਸ ਤੋਂ ਬਾਅਦੋ ਰਾਤ ਦੇ 2 ਵਜੇ ਹਨੇਰੇ ਦੇ ਵਿੱਚ ਰਾਤ ਦੇ 2 ਵਜੇ ਹਨੇਰੇ ਦੇ ਵਿੱਚ ਤੁਸੀਂ ਨਵੇਂ ਜਥੇਦਾਰ ਸਾਹਿਬ ਦੀ ਜੁਆਇਨਿੰਗ ਕਰਾ ਰਹੇ ਹੋ ਔਰ ਕੀ ਆ ਗੱਲ ਸੰਗਤ ਨੂੰ ਇਹ ਜੜੀਆਂ ਥੋਡੀਆਂ ਚਾਲਾਂ ਸਮਝ ਨਹੀਂ ਆਉਂਦੀਆਂ ਸਭ ਸਮਝ ਆਉਂਦੀਆਂ ਬਾਦਲ ਸਾਹਿਬ ਸੋ ਮੈਂ ਤਾਂ ਪਹਿਲਾਂ ਕਿਹਾ ਰੋਜ਼ ਬੱਕਰੇ ਹਲਾਲ ਕਰਨ ਵਾਲਾ ਇਹ ਗੱਲ ਕਹੇ ਕਿ ਜਾਨ ਦੀ ਕੀਮਤ ਕੀ ਹੈ ਤੁਹਾਨੂੰ ਤਾਂ ਇਹ ਗੱਲਾਂ ਸੋਭਾ ਹੀ ਨਹੀਂ ਦੰਦੀਆਂ ਸੋਭਾ ਹੀ ਨਹੀਂ ਦੰਦੀਆਂ ਕਿਉਂਕਿ ਹਜ਼ਾਰਾਂ ਨਿਹੱਥੇ ਬੰਦਿਆਂ ਦੇ ਉੱਤੇ ਹਜ਼ਾਰਾਂ ਨੇ ਇੱਥੇ ਬੰਦਿਆਂ ਦੇ ਉੱਤੇ ਤੁਹਾਡੇ ਰਾਜ ਦੇ ਵਿੱਚ ਗੋਲੀਆਂ ਚੱਲੀਆਂ ਗੋਲੀਆਂ ਹਜ਼ਾਰਾਂ ਟੀਚਰਾਂ ਦੇ ਉੱਤੇ ਹਜ਼ਾਰਾਂ ਮੁਜਾਹਿਮਾਂ ਦੇ ਉੱਤੇ ਦਾੰਦਾਂ ਵਧਾਈਆਂ ਤੁਹਾਡੀ ਸਰਕਾਰ ਨੇ ਕੁੱਟੇ ਨੇ ਬੁਰੀ ਤਰ੍ਹਾਂ ਨਾ ਮਾਰੇ ਨੇ ਰੋਜ਼ ਬੇਪੱਤ ਹੋ ਕੇ ਸਾਡੀਆਂ ਧੀਆਂ ਸਾਡੀਆਂ ਭੈਣਾਂ ਰੋਜ਼ ਤੁਹਾਡੇ ਰਾਜ ਦੇ ਵਿੱਚ ਮੁਰਦੀਆਂ ਰਹੀਆਂ ਨੇ ਕਿਹੜਾ ਰਾਜ ਸੀ ਤੁਹਾਡਾ ਤੇ ਸਾਨੂੰ ਦੱਸਣ ਦੀ ਜ਼ਰੂਰਤ ਨਹੀਂ ਜਿਹੜਾ ਵਪਾਰੀ ਵਿਚਾਰਾ ਇੱਜ਼ਤ ਦੇ ਨਾਲ ਸਟੇਟ ਦੇ ਵਿੱਚ ਵਪਾਰ ਕਰਦਾ ਹੁੰਦਾ ਸੀ ਜੇ ਕਿਸੇ ਦਾ ਢਾਬਾ ਚੱਲਦਾ ਸੀ ਤਾਂ ਢਾਬੇ ਤੇ ਅੱਖ ਲੈਂਦੀ ਜੇ ਕਿਸੇ ਦੀ ਮਿਲ ਚੱਲਦੀ ਸੀ ਮਿਲ ਤੇ ਅੱਖ ਲੈਂਦੀ ਜੇ ਕਿਸੇ ਨੇ ਆਪਣੀ ਕਿਰਤ ਕਮਾਈ ਚੋਂ ਕਿਤੇ ਥੋੜੀ ਬਹੁਤ ਜਗ੍ਹਾ ਲੈ ਲਈ ਤਾਂ ਉਸ ਜਗ੍ਹਾ ਤੇ ਥੋੜੀ ਅੱਖ ਆ ਗਈ ਜੇ ਕਿਸੇ ਸੱਜਣ ਨੇ ਵਿਚਾਰੇ ਨੇ ਐਨ ਡੀ ਆਰ ਆਈ ਕਿਸੇ ਵੀਰ ਨੇ ਇਹ ਸੁਪਨਾ ਸੋਚਿਆ ਸੀ ਕਿ ਪੰਜਾਬ ਆਉਣ ਤੇ ਜਾਣ ਦੇ ਲਈ ਅਸੀਂ ਕਿੰਡੋ ਕੈਨੇਡੀਅਨ ਬੱਸ ਨਾਮ ਦੀ ਸਰਵਿਸ ਲਾਵਾਂਗੇ ਥੋੜੀ ਉਹਦੇ ਤੇ ਅੱਖ ਆ ਗਈ ਤੁਸੀਂ ਉਹਦੇ ਤੋਂ ਇੰਡੋ ਕੈਨੇਡੀਅਨ ਬਾਸੇ ਖੋਲੀ ਤੇ ਤੁਸੀਂ ਉਹਨੂੰ ਇਸ ਤਰੀਕੇ ਨਾਲ ਉਹਦਾ ਇਹਦਾ ਟਰਾਂਸਪੋਰਟ ਦਾ ਮਾਫੀਆ ਤਿਆਰ ਕੀਤਾ ਕਿ ਜਿਹੜੀ 800 900 ਦੀ ਟਿਕਟ ਸੀ ਤੁਸੀਂ ਅੱਜ 5-5000 ਰੁਪਏ ਦੀ ਕੀਤੀ ਪਈ ਹੈ ਇਹ ਸਾਰੀਆਂ ਚੀਜ਼ਾਂ ਕਿਹਾ ਨਜ਼ਰ ਨਹੀਂ ਆਉਂਦੀਆਂ ਜਿੰਨੇ ਸੰਤ ਸੀ ਸ਼ਹਿਰ ਸੀ ਜਿਨ੍ਹਾਂ ਚ ਵਪਾਰ ਚੱਲਦਾ ਸੀ ਉਹਨਾਂ ਚ ਹਿੱਸੇ ਮੰਗ ਲਏ ਤੁਸੀਂ ਜਿੰਨੀਆਂ ਬ੍ਰਿਟਨੀਆਂ ਫੈਕਟਰੀਆਂ ਸੀ ਭੁੱਲੇ ਨਹੀਂ ਲੋਕ ਉਹ ਬ੍ਰੈਡ ਦੀਆਂ ਫੈਕਟਰੀਆਂ 'ਚੋਂ ਹਿੱਸੇ ਮੰਗ ਲੈ ਨਹੀਂ ਬੰਦ ਕਰਾਵਾਂਗੇ ਕਹਿੰਦੇ ਸੀਗੇ ਜੇ ਕਿਸੇ ਦੀ ਹਵੇਲੀ ਚੱਲਦੀ ਸੀ ਹਵੇਲੀ ਨੂੰ ਕਹਿੰਦੇ ਕਹਿੰਦੇ ਆਹ ਤਾਂ ਸਾਨੂੰ ਇਹਦੇ 'ਚ ਹਿੱਸੇ ਪਵਾ ਦਿਓ ਜੇ ਨਹੀਂ ਪਵਾਣੇ ਤੇਰੇ ਅੱਗੇ ਦਵਾਰ ਨੂਮਾ ਵੱਡੇ ਵੱਡੇ ਪੁੱਲ ਖੜੇ ਕਰ ਦਾਂਗੇ ਕੀ ਨਹੀਂ ਕੀਤਾ ਤੁਸੀਂ ਆਪਣੇ ਰਾਜ 'ਚ ਸੋ ਜਿੰਨੇ ਤੱਕੇ ਜਿੰਨੇ ਤੱਕੇ ਤੁਸੀਂ ਕੀਤੇ ਨੇ ਜਿੰਨਾ ਲੋਕਾਂ ਨੂੰ ਤੰਗ ਪ੍ਰੇਸ਼ਾਨ ਤੁਸੀਂ ਕੀਤਾ ਜਿੰਨਾ ਪੰਜਾਬ ਦੀ ਸੰਗਤ ਨੂੰ ਜਿੰਨਾ ਪੰਜਾਬ ਦੇ ਆਬਾਦ ਨੂੰ ਤੁਸੀਂ ਨਚੋੜਿਆ ਨਾ ਤੁਸੀਂ ਉਹਨਾਂ ਨੂੰ ਉਹਨਾਂ ਦੀਆਂ ਭਾਵਨਾਵਾਂ ਤੋਂ ਲੈ ਕੇ ਉਹਨਾਂ ਦੇ ਵਪਾਰਾਂ ਤੋਂ ਲੈ ਕੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਵੀ ਖਰਾਬ ਕੀਤਾ ਨਾ ਬਾਦਲ ਸਾਹਿਬ ਇਹ ਗੱਲਾਂ ਤੁਹਾਨੂੰ ਸੋਭਾ ਨਹੀਂ ਦਿੰਦੀਆਂ ਤੁਸੀਂ ਤਾਂ ਆਪਣੇ ਪਿਤਾ ਜੀ ਦੀ ਜਿਹੜੀ ਵਿਰਾਸਤ ਸੀ ਆਮ ਤੌਰ ਤੇ ਜਿਹੜਾ ਬੱਚਾ ਹੁੰਦਾ ਨਾ ਆਮ ਤੌਰ ਤੇ ਕੋਈ ਵੀ ਉਹ ਆਪਣੇ ਪਿਤਾ ਦਾ ਨਾਮ ਉੱਚਾ ਕਰਦਾ ਰੌਸ਼ਨ ਕਰਦਾ ਤੁਸੀਂ ਤਾਂ ਆਪਣੇ ਪਿਤਾ ਦੀ ਵਿਰਾਸਤ ਆ ਜਿਹੜੀ ਉਹ ਵੀ ਖੋਲੀ ਜੀ ਫਕਰੇ ਕੌਮ ਵੀ ਵਾਪਸ ਕਰਾਤਾ ਤੁਸੀਂ ਦੱਸੋ ਕਿੱਥੇ ਖੜੇ ਆ ਅੱਜ ਆਪਾਂ ਸੋ ਬਾਦਲ ਸਾਹਿਬ ਜਿਹੜਾ ਤੁਸੀਂ ਇਹ ਬਿਆਨ ਦਿੱਤਾ ਹੈ ਨਾ ਆਹਾ ਮੈਂ ਪੜ ਕੇ ਬੜਾ ਹੈਰਾਨ ਹੋਇਆ ਸਾਡੀ ਪੂਰੀ ਅਸੀਂ ਸਾਰੇ ਜਣੇ ਉਰੇ ਬੈਠੇ ਪੜ ਕੇ ਬੜਾ ਹੈਰਾਨ ਹੋਏ ਇੱਕ ਡੰਡਾ ਚਲਾਉਣ ਵਾਲਾ ਮੁੱਖ ਮੰਤਰੀ ਸਮੱਸਿਆਵਾਂ ਹੱਲ ਕਰ ਸਕਦਾ ਹੈ ਕਮਾਲ ਦੀ ਗੱਲ ਹੈ ਮਤਲਬ ਤੁਸੀਂ ਆਮ ਸੰਗਤ ਨੂੰ ਭੇਡਾਂ ਤੇ ਬੱਕਰੀਆਂ ਸੰਗ ਸਮਝ ਲਿਆ ਤੇ ਡੰਡੇ ਨਾਲ ਆਕਾਂਗੇ ਜਾਨਵਰ ਨੇ ਮਤਲਬ ਪੰਜਾਬ ਦੇ ਲੋਕ ਤੁਸੀਂ ਉਹਨਾਂ ਨੂੰ ਮਤਲਬ ਕਿ ਇਨਸਾਨ ਨਹੀਂ ਗਣਦੇ ਕੀ ਗਣਦੇ ਹੋ ਤੁਸੀਂ ਸੋ ਮੈਂ ਤੁਹਾਨੂੰ ਫੇਰ ਇੱਕ ਵਾਰ ਗੱਲ ਕਹਿੰਦਾ ਕਿ ਤੁਸੀਂ ਇਹ ਗੱਲਾਂ ਵਿੱਚ ਕੁਝ ਨਹੀਂ ਰੱਖਿਆ ਤੁਸੀਂ ਚੰਗਾ ਹੋਊਗਾ ਚੰਗਾ ਹੋਊਗਾ ਕਿ ਤੁਸੀਂ ਜੇ ਅਕਾਲੀ ਦਲ ਦਾ ਵੀ ਭਲਾ ਚਾਹੁੰਦੇ ਹੋ ਨਾ ਤਾਂ ਅਕਾਲੀ ਦਲ ਨੂੰ ਤੁਸੀਂ ਛੱਡ ਦਿਓ ਅਕਾਲੀ ਦਲ ਤੋਂ ਅਕਾਲੀ ਦਲ ਆਪ ਹੀ ਆਪਣੇ ਪੈਰਾਂ ਤੇ ਦੁਆਰ ਦੀ ਫੇਰ ਖੜਾ ਹੋ ਜੂਗਾ ਤੁਸੀਂ ਇਹ ਅਕਾਲੀ ਦਲ ਨੂੰ ਆਪਣੇ ਹਾਲ ਤੇ ਛੱਡ ਦਿਓ 100% ਪਰ ਐਨੀ ਗੱਲ ਜ਼ਰੂਰ ਹੈ ਕਿ ਜਿੰਨੀ ਦੇਰ ਤੱਕ ਤੁਸੀਂ ਬੈਠੇ ਹੋ ਅਕਾਲੀ ਦਲ ਕਦੇ ਜ਼ਿੰਦਗੀ 'ਚ ਖੜਾ ਹੀ ਨਹੀਂ ਹੋ ਸਕਦਾ ਤੁਸੀਂ ਇਸ ਕਰਕੇ ਤੁਸੀਂ ਇੱਕ ਗੈਰ ਜ਼ਿੰਮੇਵਾਰਾਨਾ ਮਤਲਬ ਇਨਸਾਨ ਹੋ ਇਹਨਾਂ ਨੇ ਪੰਜਾਬ ਦੇ ਨਾਲ ਚੰਗਾ ਰਵਈਆ ਨਹੀਂ ਕੀਤਾ ਪੰਜਾਬ ਦੇ ਬੱਚੇ-ਬੱਚੇ ਨੂੰ ਪੁੱਛ ਕੇ ਦੇਖਿਓ ਤੁਹਾਨੂੰ ਉਹ ਦੱਸਣਗੇ ਹਾਂ ਇੱਕ ਆਖਰ ਚ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਕਿ ਤੁਸੀਂ ਆਪਣੇ ਦੋਸਤ ਨੂੰ ਰੇ ਤੁਹਾਡਾ ਇੱਕ ਮਿੱਤਰ ਲੁਧਿਆਣੇ ਦਾ ਤੁਸੀਂ ਉਹਨੂੰ ਆਪਣੇ ਬਿਆਨ ਚ ਵੀ ਇਹ ਗੱਲ ਕਹੀ ਹੈ ਕਿ ਜੇ ਸੜਕਾਂ ਮੈਂ ਕਢਵਾ ਸਕਦਾ ਤੈਨੂੰ ਅਮੀਰ ਕਰਨ ਦੇ ਲਈ ਜੇ ਮੈਂ ਸੜਕਾਂ ਕਢਵਾ ਸਕਦਾ ਤੈਨੂੰ ਕੋਲੋਨਾਈਜ਼ਰ ਬਣਾਉਣ ਦੇ ਲਈ ਆਏ ਫੇ ਸੜਕਾ ਮੈਂ ਕਿਤੋਂ ਹੋਰ ਵੀ ਕਢਵਾ ਸਕਦਾ ਮਤਲਬ ਇੱਕ ਗੱਲ ਤਾਂ ਤੁਸੀਂ ਮੰਨਗੇ ਜਿਹੜੀ ਅਸੀਂ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਜਿੰਨਾ ਭੂ ਮਾਫੀਆ ਹੈ ਜਿੰਨਾ ਲੈਂਡ ਮਾਫੀਆ ਹੈ ਉਹ ਤੁਹਾਡੇ ਨਾਲ ਜੁੜਿਆ ਹੋਇਆ ਹੈ ਇਸ ਗੱਲ ਨੂੰ ਤਾਂ ਫਿਰ ਤੁਸੀਂ ਆਪੀ ਇਕਰਾਰ ਕਰ ਲਿਆ ਸੋ ਬਾਦਲ ਸਾਹਿਬ ਲੋਕ ਸਰਦਾਰ ਭਗਵਾਨ ਸਿੰਘ ਮਾਨ ਜੀ ਤੋਂ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਸਾਡੀ ਉਹ ਨੀਤੀਆਂ ਤੋਂ ਜਿਹੜੀ ਹਰ ਵਰਗ ਨੂੰ ਅਸੀਂ ਉੱਚਾ ਚੱਕ ਰਹੇ ਹਾਂ ਉਹਨੂੰ ਸਤਿਕਾਰ ਦੰਨੇ ਆ ਉਹਨੂੰ ਆਦਰ ਦੰਨੇ ਆ ਮਾਨ ਦੰਨੇ ਆ ਲੋਕ ਬਹੁਤ ਖੁਸ਼ ਨੇ ਲੋਕ ਖੁਸ਼ ਨੇ ਕਿ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਲੜਿਆ ਅੱਜ ਅਸੀਂ ਲੜ ਰਹੇ ਹਾਂ ਨਸ਼ਾ ਕਿੱਥੋਂ ਆਇਆ ਸੀ ਬੱਚਾ ਬੱਚਾ ਜਾਣਦਾ ਕੀ ਦੇ ਨਾਂ ਬੋਲਦੇ ਸੀ ਬੱਚਾ ਬੱਚਾ ਜਾਣਦਾ ਕਿਹਦੇ ਰਾਹ ਚ ਆਇਆ ਬੱਚਾ ਬੱਚਾ ਜਾਣਦਾ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਬਾਰ ਬਾਰ ਯਾਦ ਕਰਾਉਣ ਦੀ ਜ਼ਰੂਰਤ ਨਹੀਂ ਪੰਜਾਬੀ ਜਾਣਦੇ ਨੇ ਪੰਜਾਬੀ ਚੰਗੀ ਤਰ੍ਹਾਂ ਜਾਣਦੇ ਨੇ ਇਹਰੇ ਰਾਤ ਨਸ਼ੇ ਦੀਆਂ ਖੇਪਾਂ ਕਿਵੇਂ ਸਮਗਲਿੰਗਾ ਹੁੰਦੀਆਂ ਰਹੀਆਂ ਕਿਵੇਂ ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਨਸ਼ੇ ਵਿਕਦੇ ਰਹੇ ਸੋ ਸਰਦਾਰ ਭਗਵਾਨ ਸਿੰਘ ਮਾਨ ਵਰਗਾ ਮੁੱਖ ਮੰਤਰੀ ਪੰਜਾਬ ਨੂੰ ਮਿਲੇ ਆ ਨਾ ਤੇ ਬੜੀ ਚੰਗੀ ਗੱਲ ਹੈ ਕਿ ਜਿਹੜੇ ਦ੍ਰਿੜ ਇਰਾਦੇ ਦੇ ਨਾਲ ਘਟੋ ਘਟ ਜਿਹੜੀ ਇਹ ਨਸ਼ੇ ਦੀ ਜਿਹੜੀ ਇਹ ਤੁਸੀਂ ਇਹ ਵਹਿਣ ਭਗਾਏ ਸੀ ਪੁਰਾਣੀਆਂ ਸਰਕਾਰਾਂ ਨੇ ਉਹਨੂੰ ਠਲਤਾ ਪਾ ਰਹੇ ਆ ਉਹਨੂੰ ਠਲਤਾ ਪਾ ਰਹੇ ਆ ਨਾ ਰੋਕਤਾ ਰਹੇ ਆ ਜੋਰਤਾ ਲਾ ਰਹੇ ਆ ਸੰਗਤ ਸਾਥ ਦੇ ਰਹੀ ਆ ਪੰਜਾਬ ਦੇ ਲੋਕ ਸਾਥ ਦੇ ਰਹੇ ਨੇ ਖੁਸ਼ ਨੇ ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਨਾ ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਤਾਂ ਉਹ ਨਾ ਜਿਨ੍ਹਾਂ ਨੇ ਨਸ਼ੇ ਦੇ ਨਾਲ ਲੋਕਾਂ ਦੇ ਬੱਚਿਆਂ ਦੇ ਖੂਨ ਦੇ ਨਾਲ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਸੀ ਨਾਜਾਇਜ਼ ਕਲੋਨੀਆਂ ਜਿਨ੍ਹਾਂ ਨੇ ਜਿਨ੍ਹਾਂ ਨੇ ਕੋਈ ਪਰਮਿਸ਼ਨਾਂ ਨਹੀਂ ਸੀ ਲੱਤੀਆਂ ਜਿਨ੍ਹਾਂ ਨੇ ਲੋਕਾਂ ਦੀਆਂ ਜ਼ਮੀਨਾਂ ਦੱਬ-ਦੱਬ ਕੇ ਕਬਜ਼ੇ ਕਰ-ਕਰ ਕੇ ਕੋਠੀਆਂ ਬਣਾਈਆਂ ਸੀ ਅੱਜ ਜੇ ਉਹਨਾਂ ਤੇ ਪੀਲਾ ਪੱਜਾ ਚੱਲ ਰਿਹਾ ਨਾ ਤੇ ਸਰਦਾਰ ਭਗਵਾਨ ਸਿੰਘ ਮਾਨ ਦੀ ਦੇਣ ਹੈ ਜੇ ਅੱਜ ਨਸ਼ੇ ਨੂੰ ਠੱਡ ਪੈ ਰਹੀ ਹੈ ਜੇ ਤਸਕਰ ਛੜ ਛੜ ਭੱਜ ਰਹੇ ਨੇ ਨਾ ਪੰਜਾਬ ਤਾਂ ਸਰਦਾਰ ਭਗਵਾਨ ਸਿੰਘ ਮਾਨ ਦੀ ਦੇਣ ਹੈ ਜੇ ਅੱਜ ਪੰਜਾਬ ਦਾ ਸੰਨਤ ਖੁਸ਼ਹਾਲ ਹੋ ਰਿਹਾ ਨਾਲ ਤੁਰਿਆ ਨਾ ਜੇ ਅੱਜ ਮੋਢੇ ਨਾਲ ਮੋਢਾ ਲਾ ਕੇ ਜੇ 40 40 ਸਾਲ ਦੇ ਮਸਲੇ ਹੱਲ ਕੀਤੇ ਨੇ ਨਾ ਤਾਂ ਸਰਦਾਰ ਭਗਵਾਨ ਸਿੰਘ ਮਾਨ ਦੀ ਦੇਣ ਹੈ ਜੇ ਅੱਜ ਖੇਤਾਂ ਨੂੰ ਬਿਜਲੀ ਦੀ ਸਪਲਾਈ ਦਿਨੇ ਆਉਂਦੀ ਹੈ ਨਾ ਤਾਂ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਦੇਣ ਹੈ ਜੇ ਅੱਜ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਣ ਲੱਗ ਗਿਆ ਨਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇਣਾ ਜੇ ਅੱਜ ਪੰਜਾਬ ਦੇ ਲੋਕ ਜੇ ਅੱਜ ਪੰਜਾਬ ਦੇ ਲੋਕ ਸਰਪਲਸ ਬਿਜਲੀ ਦਾ ਆਨੰਦ ਮਾਨ ਰਹੇ ਨੇ ਨਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇਣਾ ਸੋ ਬਾਦਲ ਸਾਹਿਬ ਤੁਹਾਡਾ ਰਾਜ ਲੋਕਾਂ ਨੇ ਇੱਕ ਵਾਰ ਨਹੀਂ ਕਈ ਵਾਰ ਦੇਖ ਲਿਆ ਔਰ ਅੱਜ ਜੇਕਰ ਪੰਜਾਬ ਦੇ ਸਿਰ ਐਡਾ ਵੱਡਾ ਕਰਜ਼ਾ ਜਿਹਦਾ ਅਸੀਂ 20000 ਕਰੋੜ ਰੁਪਇਆ ਸਾਲਾਨਾ ਵਿਆਜ ਲਾਣ ਲੱਗੇ ਹੋਏ ਆ ਨਾ ਯਾਦ ਰੱਖਿਓ ਇਹ ਕਰਜ਼ਾ ਹੋਰ ਕੋਈ ਨਹੀਂ ਚੜਾ ਕੇ ਗਿਆ ਇਹ ਕਰਜ਼ਾ ਸਭ ਤੋਂ ਵੱਧ ਇਤਿਹਾਸ ਚਕਾ ਕੇ ਦੇਖ ਲੋ ਅਸੀਂ ਤੁਹਾਨੂੰ ਉਹਦੀ ਲਿਸਟ ਵੀ ਪ੍ਰੋਵਾਈਡ ਕਰਾ ਦਾਂਗੇ ਸਭ ਤੋਂ ਵੱਧ ਕਰਜ਼ਾ ਜੇ ਕਿਸੇ ਸਰਕਾਰ ਨੇ ਚੱਕਿਆ ਔਰ ਪੰਜਾਬ ਨੂੰ ਕਰਜ਼ਾਈ ਕੀਤਾ ਤਾਂ ਬਾਦਲ ਸਾਹਿਬ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਸੋ ਧੰਨਵਾਦ ਅੱਜ ਮੀਡੀਆ ਦਾ ਤੁਸੀਂ ਉਹ ਰਿਕਵਰੇਜ ਕਰਨ ਲਈ ਪਹੁੰਚੋ ਲਗਾਤਾਰ ਲਗਾਤਾਰ ਚੱਲਣਾ ਤੇ ਉਹ ਨਜ਼ਰੇ ਨਹੀਂ ਆ ਰਹੀ ਅੰਦਰ ਬੜਾ ਮੁਸ਼ਕਲ ਪਤਾ ਨਹੀਂ ਲੱਗਦਾ ਪ੍ਰੋਜੈਕਟ ਜਾਰੇ ਉਹਦੇ ਬਾਰੇ ਤੁਸੀਂ ਇੱਕ ਗੱਲ ਦੇਖੋ ਕਿ ਕਦੇ ਸੋਚਿਆ ਸੀ ਕਿ ਪੰਜਾਬ ਦੇ ਅੰਦਰ ਸਾਨੂੰ ਯੁੱਧ ਨਸ਼ਿਆਂ ਵਿਰੁੱਧ ਲੜਨਾ ਪਊਗਾ ਪਰ ਲੜਨਾ ਪਿਆ ਕਿਉਂ ਕਿ ਇਹ ਮਾੜੀਆਂ ਸਰਕਾਰਾਂ ਸਾਨੂੰ ਦੇਣ ਦੇ ਕੇ ਗਈਆਂ ਤੱਕ ਨਹੀਂ ਕੀਤਾ ਸਭ ਤੋਂ ਸੌਖਾ ਕਮਾਈ ਦਾ ਜਰੀਆ ਸਭ ਤੋਂ ਸੌਖਾ ਤਰੀਕਾ ਲੱਭ ਲਿਆ ਸੀ ਪੈਸੇ ਕਮਾਉਣ ਦਾ ਜਿਹੜੇ ਇਹਨਾਂ ਦੇ ਅੱਗੇ ਗੁਰਗੇ ਤੁਰੇ ਫਿਰਦੇ ਸੀ ਉਹਨਾਂ ਨੇ ਸਭ ਤੋਂ ਸੌਖਾ ਤਰੀਕਾ ਲੱਭ ਲਿਆ ਸੀ ਪੈਸੇ ਕਮਾਓ ਤੇ ਲੋਕਾਂ ਦੇ ਬੱਚਿਆਂ ਦੀ ਜਵਾਨੀ ਦੇ ਨਾਲ ਲੋਕਾਂ ਦੇ ਬੱਚਿਆਂ ਦੇ ਭਾਵਨਾਵਾਂ ਦੇ ਨਾਲ ਖੇਲ ਕੇ ਲੋਕਾਂ ਦੇ ਘਰਾਂ 'ਚ 70 ਬਚਾ ਕੇ ਆਪਦੇ ਮਹਿਲ ਆਪਦੀ ਕੋਠੀਆਂ ਆਪਦੇ ਹੋਟਲ ਆਪਣੇ ਵੱਡੇ ਵੱਡੇ ਜਾਨੀ ਕਿ ਮਲਟੀਪਲੈਕਸ ਆਪਣੀਆਂ ਬੱਸਾਂ ਆਪਣੇ ਫਲੀਟ ਖੜੇ ਕਰੋ ਸੋ ਇਹ ਤਾਂ ਸ਼ੁਕਰ ਹੋਵੇ ਮੈਂ ਕਹਿੰਦਾ ਪੰਜਾਬ ਦੀ ਸੰਗਤ ਨੂੰ ਪੰਜਾਬ ਦੀ 3 ਕਰੋੜ ਸੰਗਤ ਨੂੰ ਹੱਥ ਜੋੜ ਕੇ ਸਿਰ ਝੁਕਾ ਕੇ ਅਸੀਂ ਜਿੰਨਾ ਧੰਨਵਾਦ ਕਰੀਏ ਉਹਨਾਂ ਥੋੜਾ ਜਿਨ੍ਹਾਂ ਨੇ ਇਸ ਸੈਂਸਿਟੀਵਿਟੀ ਨੂੰ ਸਮਝਦੇ ਹੋਏ ਸਮੇਧਨਸ਼ੀਲਤਾ ਨੂੰ ਸਮਝਦੇ ਹੋਏ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਔਰ ਪੰਜਾਬ ਦੀ ਕਮਾਂਡ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੇ ਹੱਥਾਂ 'ਚ ਦਿੱਤੀ ਉਸੇ ਦਾ ਨਤੀਜਾ ਹੈ ਕਿ ਅੱਜ ਅਸੀਂ ਯੁੱਧ ਨਸ਼ਿਆਂ ਵਿਰੁੱਧ ਲੜ ਕੇ ਅੱਜ ਇਹ ਜਿਹੜੀ ਨਸ਼ੇ ਦੀ ਇੱਕ ਦਲਦਲ ਸੀ ਇਹਦੇ ਵਿੱਚੋਂ ਅਸੀਂ ਆਪਣੇ ਯੂਥ ਨੂੰ ਕੱਢਣ ਲੱਗੇ ਹੋਏ ਆ ਜਿੱਥੇ ਤੱਕ ਪੀਲੇ ਪੰਜੇ ਦੀ ਗੱਲ ਰਹੀ ਰੋਜ਼ ਚੱਲੂਗਾ ਪੀਲਾ ਪੰਜਾ ਤੁਹਾਨੂੰ ਇੱਕ ਦੱਸਾਂ ਉਹਨਾਂ ਘਰਾਂ ਤੇ ਪੀਲਾ ਪੰਜਾ ਚੱਲੂਗਾ ਕਿਹੜੇ ਘਰਾਂ ਤੇ ਜਿਹੜੇ ਲੋਕਾਂ ਦੇ ਬੱਚਿਆਂ ਦੀ ਖੂਨ ਦੀ ਕਮਾਈ ਦੇ ਨਾਲ ਇਹ ਜਿਹੜੇ ਘਰ ਬਣੇ ਨੇ ਜਿਨ੍ਹਾਂ ਦੀਆਂ ਰਜਿਸਟਰੀਆਂ ਹੋਈਆਂ ਉਹ ਹਰੇਕ ਘਰ ਤੇ ਪੀਲਾ ਪੰਜਾ ਚੱਲੂਗਾ ਜਿਹੜੇ ਨਜਾਇਜ਼ ਕਬਜ਼ੇ ਕਰਕੇ ਪੰਚਾਇਤੀ ਜ਼ਮੀਨਾਂ ਤੇ ਜਿੱਥੇ ਜਿਨ੍ਹਾਂ ਨੇ ਘਰ ਬਣਾਏ ਹੋਏ ਨੇ ਜਿਨ੍ਹਾਂ ਨੇ ਜਾਇਦਾਦਾਂ ਬਣਾਈਆਂ ਆਈਆਂ ਕੋਈ ਨਹੀਂ ਛੱਡਾਂਗੇ ਸਾਰਿਆਂ ਤੇ ਚਲਾਵਾਂਗੇ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਛੱਡਾਂਗੇ ਜਿਹੜੇ ਲੋਕੀ ਕਹਿ ਰਹੇ ਨੇ ਜੇ 30 ਜੂਨ ਨੂੰ ਲਗਾਤਾਰ ਦਿੱਕੇ ਜਾ ਰਹੇ ਸੀ ਖਤਮ ਕਰਤਾ ਦੇ ਨਾ ਬਹੁਤ ਕਿੰਨਾ ਕਿੰਨੀ ਕਰਦੇ ਪਏ ਨੇ ਬਾਈ ਜੀ ਕੰਮ ਤਾਂ ਕਰਨ ਲੱਗੇ ਹੋਏ ਆ ਨਾ ਲੱਗੇ ਤਾਂ ਹੋਏ ਆ ਬਿਲ ਤਾਂ ਦੇਖੋ ਸਾਡੀ ਸਾਡਾ ਸਾਡੀ ਭਾਵਨਾ ਦੇਖੋ ਸਾਡੀ ਸਭ ਤੋਂ ਪਹਿਲਾਂ ਇਹ ਦੇਖੋ ਸਾਡੀ ਸੋਚ ਦੇਖੋ ਪੰਜਾਬ ਦੇ ਪ੍ਰਤੀ ਕੀ ਹੈ ਕਿਸੇ ਵੀ ਚੀਜ਼ ਨੂੰ ਜਿਆਸੀ ਡੈਡ ਲਾਈਨ ਲੈ ਕੇ ਚੱਲੇ ਆ ਜਿਆਸੀ ਡੈਡ ਲਾਈਨ ਲੈ ਕੇ ਚੱਲੇ ਆ ਤਾਂ ਅਸੀਂ ਪੂਰਾ ਪੱਪਾ ਭਾਰੋ ਕੇ ਜ਼ੋਰ ਮਾਰ ਰਹੇ ਆ ਜ਼ੋਰ ਮਾਰ ਰਹੇ ਆ ਸੋ ਇਸ ਕਰਕੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਸਾਡੀ ਫਸਟ ਪ੍ਰਾਇੋਰਟੀ ਆ ਕਰਕੇ ਛੱਡਾਂਗੇ 2027 ਚ 2027 ਚ ਜਦੋਂ ਅਸੀਂ ਵੋਟਾਂ ਮੰਗਣ ਜਾਵਾਂਗੇ ਨਾ ਫੋਨੋ ਗਰੰਟੀ ਨਾਲ ਕਹਿੰਦੇ ਆ ਇਸ ਗੱਲ ਨੂੰ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਦਾ ਸਫਾਇਆ ਕਰਕੇ ਤੁਹਾਡੀ ਕਚੈੜੀ ਦੇ ਵਿੱਚ ਆਵਾਂਗੇ ਜੀ ਜੀ ਡਰਗ ਪੋਹਦੀ ਕਿਦਾਦਾ ਰਹਿਤਾ ਕਿ ਲਗਾਤਾਰ ਇਹਨੇ ਕਿ ਡਰਗ ਜਿਹੜੀ ਹੈਗੀ ਹੈ ਕਿਸ ਸਮੇਂ ਹੋਣੀ ਪੋਹਦੀ ਗਈ ਹੈ ਦੇਖੋ ਡਰਗ ਤਾਂ ਜਾਣਦੇ ਨੇ ਸਾਰੇ ਕੇ ਸਾਰੇ ਬਾਰਡਰ ਏਰੀਆ 'ਚ ਆਪਾਂ ਬੈਠੇ ਆ ਬਾਰਡਰ ਸਟੇਟ ਹੈ ਪਹਿਲਾਂ ਤਾਂ ਡਰੋਨਸ ਰਾਹੀਂ ਕਿਹਨੇ ਪੁੱਛਿਆ ਸੀਗਾ ਜੀ ਬਾਰਡਰਾਂ 'ਤੇ ਕੌਣ ਪੁੱਛਦਾ ਸੀਗਾ ਕੋਈ ਵੀ ਨਹੀਂ ਸੀ ਪੁੱਛਦਾ ਰੋਜ਼ ਉੱਥੋਂ ਡਰਗ ਸੀ ਜਿਹੜੀ ਆਉਂਦੀ ਸੀ ਪਹਿਲੇ ਪੰਜਾਬ ਦੇ ਬਾਰਡਰ ਤੋਂ ਨਹੀਂ ਪੰਜਾਬ ਨੂੰ ਤਾਂ ਬਦਨਾਮ ਕੀਤਾ ਹੋਇਆ ਸੀਗਾ ਗੁਜਰਾਤ ਦੇ ਬਾਰਡਰ ਤੋਂ ਥਰੂ ਸੀ ਚੈਨਲ ਸਮੁੰਦਰ ਦੇ ਤਰੀਕੇ ਦੇ ਨਾਲ ਪੰਜਾਬ ਚੋਂ ਕਿੰਨੀ ਆਉਂਦੀ ਉਹ 5 ਕਿਲੋ 7 ਕਿਲੋ 10 ਕਿਲੋ ਡਰੋਨ ਦੇ ਥਰੂ ਤੇ ਗੁਜਰਾਤ ਚੋਂ ਕਿੰਨੀ ਆਉਂਦੀ ਹੈ 3000 ਕਿਲੋ ਕੱਟਿਓ 3000 ਕਿਲੋ ਔਰ ਆਂਦੀ ਕਾਹਦੇ ਰਹੀਆਂ ਸਮੁੰਦਰ ਦੇ ਚਿੱਪ ਦੇ ਵਿੱਚ ਤੇ ਬਦਨਾਮ ਪੰਜਾਬ ਸਾਡੇ ਤਾਂ ਸਾਰਾ ਨੈਸ਼ਨਲ ਜਿਹੜਾ ਗੋਦੀ ਦਾ মিডিਆ ਸਾਡੇ ਤਾਂ ਉਹ ਵੀ ਪਿੱਛੇ ਪਿਆ ਰਹਿੰਦਾ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਸੋ ਅਸੀਂ ਤਾਂ ਅਸੀਂ ਹਰ ਉਸ ਪੰਜਾਬੀ ਸਾਡੇ মিডিਆ ਦੀ ਕਦਰ ਕਰਦੇ ਆ ਇੱਜ਼ਤ ਕਰਦੇ ਆ ਜਿਹੜਾ ਅੱਜ ਪੰਜਾਬ ਦਾ ਪੁੱਤ ਬਣ ਕੇ ਸੇਵਾ ਕਰਨ ਲੱਗਿਆ ਹੈ ਤੇ ਜਿਹੜੇ ਕੇਂਦਰ 'ਚ ਬੈਠ ਕੇ ਪੰਜਾਬ ਦੀ ਬਦਨਾਮੀ ਕਰਨ ਲੱਗੇ ਹੋਏ ਨੇ ਜਿਹੜੇ ਕੇਂਦਰ 'ਚ ਬੈਠ ਕੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਅਸੀਂ ਇਹ ਵੀ ਇੱਕ ਲੜਾਈ ਹੈ ਜਿਹੜੀ ਉਹਨਾਂ ਦੇ ਨਾਲ ਲੜਨ ਲੱਗੇ ਹੋਇਆ ਹੈ ਪੰਜਾਬ ਸੂਰਬੀਰਾਂ ਦੀ ਧਰਤੀ ਹੈ ਪੰਜਾਬ ਯੋਧਿਆਂ ਦੀ ਧਰਤੀ ਹੈ ਪੰਜਾਬ ਨੇ ਜਦੋਂ ਕਿਤੇ ਜਰੂਰਤ ਪਈਆ ਪੰਜਾਬ ਨੇ ਆਪਣਾ ਬੜਾ ਪੁੱਤ ਬਣ ਕੇ ਹਰਜ ਨਮਾਇਆ ਭਾਰਤ ਦਾ ਸੋ ਇਸ ਕਰਕੇ ਇਹ ਜਿਹੜੇ ਨਸ਼ੇ ਦੇ ਜਿੰਨੇ ਵੀ ਚੈਨਲ ਨੇ ਜਿਹਦੇ ਰੂਟਰਾਂ ਹੀ ਕਿਤੇ ਪੰਜਾਬ ਦੇ ਵਿੱਚ ਨਿਸ਼ਾਨਦਾ ਸਾਰੇ ਕਿਤੇ ਅਸੀਂ ਰੋਕਥਾਮ ਕਰ ਰਹੇ ਆ ਐਂਟੀ ਡਰੋਨ ਸਿਸਟਮ ਜੇਕਰ ਕਿਸੇ ਸਰਕਾਰ ਨੇ ਲਾਇਆ ਬਾਰਡਰਾਂ ਦੇ ਉੱਤੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਲਾਇਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆ ਥੈਂਕ ਯੂ जोइनिंग किया है शिवजीत चोपड़ा मैडम को काम पर जैसे चोपड़ा मैम अपनी टीम को लेके आ शिवजीत चोपड़ा जी मैच करयो और पा रोक पर दो ऐसे वेलकम जी आम आदमी पार्टी इन क्लब जिंदाबाद चलो पुष्पा कराओ आ फड़ो नौलो कराओ मैडम

कृष्णा जी प्रिंट मीडिया का तय दिल की कहारी धन्यवाद